ਅੱਜ ਤੇਰੀ ਮੈਂ ਦੇਣੀ ਆ।
ਉਹ ਰੱਜਿਆ ਸ਼ਰਾਬ ਨਾਲ।
ਸ਼ਰਾਬ ਨਾਲ ਰੱਜਿਆ। ਦੋ ਹਜ਼ਾਰ ਰੁਪਇਆ ਕੱਢ।
ਦੋ ਹਜ਼ਾਰ ਦੇ ਪੰਜ ਸੌ ਵੜ ਲਾ।
ਉਹ
ਉਹਨਾਂ ਖੋਣਾ ਓਏ ਮੋਟੇ ਗੱਲੇ ਦੇ ਲੈ ਪਹਿਲਾਂ। ਚਾਬੀ ਕਿੱਥੋਂ ਆ?
ਮੇਰੇ ਕੋਲ ਆ।
ਚਾਬੀ ਲਿਆ ਫੜਾ।
ਕਿੰਨਾ ਪੈਸੇ?
ਮੈਂ ਤੈਨੂੰ ਪੁੱਛ ਲਿਆ ਕਿਹਾ ਚਾਬੀ ਫੜਾ ਨੂੰ। ਮੈਂ ਤੈਨੂੰ ਕਿਹਾ ਚਾਬੀ।
ਆਹ ਦੇਖ ਲਓ, ਗੱਡੀਆਂ ਲਾਤੀਆਂ। ਉਹ ਸ਼ਰਾਬ ਕਿੱਥੋਂ ਪੀ ਕੇ ਆਇਆ?
ਇਹਨੇ ਪੀਤੀ ਹੋਈ ਦੇਖੋ।
ਕਿੱਥੋਂ ਪੀ ਕੇ ਆਇਆ?
ਭਾਈ ਯਾਰ, ਖਾਦ ਲਾ ਕੇ ਆਇਆ।
ਉਹ ਲਾ ਗਿਆ ਤੂੰ ਟਰੱਕ ਐਡਾ ਚਲਾਣ ਡਿਆ, ਮਾਰੂੰਗਾ ਕਿਸੇ ਚ ਟਰੱਕ।
ਕਿੱਥੋਂ ਦੀ ਗੱਡੀ ਆ? ਗੱਡੀ ਕਿੱਥੋਂ ਦੀ ਆ?
ਜਲੰਧਰ ਦੀ।
ਕਿਹਦੀ ਆ?
ਖਾਦ।
ਹੈ?
ਦੋ ਮਿੰਟ ਰੁਕੋ।
ਨਹੀਂ, ਤੂੰ ਦਾਰੂ ਪੀਤੀ ਆ? ਕਿੱਥੋਂ ਪੀ ਗਿਆ?
ਮਾਰੀ ਨਾ ਰੇ। ਉਹ ਰਹਿਣ ਦੇ, ਰਹਿਣ ਦੇ।
ਕਿੱਥੋਂ ਪੀ ਗਿਆ?
ਇੱਕ ਮਿੰਟ ਖੜ ਜਾ, ਰਹਿਣ ਦੇ, ਰਹਿਣ ਦੇ, ਇੱਥੇ ਖੜਾ ਰਹਿਣ ਦੇ।
ਇੱਧਰ ਖੜ, ਗੱਡੀ ਲੱਗ।
ਧੱਕਾ ਮੁੱਕੀ ਕਾਤੇ ਹੋ ਰਹੀ ਹੈ? ਖੜ ਜਾ।
ਨਹੀਂ, ਇਹ ਨਹੀਂ ਸ਼ਰਾਬ
ਮੁੱਕਾ ਕੇ ਭੈਣ ਚੋ ਗੱਡੀ
ਉਹਦੇ ਪਰਲੇ ਬੰਨੇ।
ਇਹ ਸ਼ਰਾਬ ਪੀ ਕੇ ਤਾਂ ਫੇਰ ਮਾਰੂਗਾ ਕਿਸੇ ਦੇ ਗਾਂਹ ਜਾ ਕੇ।
ਯਾਰ, ਇਹਨੇ ਰੱਜਿਆ, ਇਹਨੇ ਕਿਤੇ ਮਾਰ ਦੇਣੀ ਆ। ਉਹ ਆ ਜਾ ਥੱਲੇ, ਛੱਡ ਪਰੇ, ਆ ਜਾ ਓਏ, ਆ ਜਾ, ਛੱਡ ਪਰੇ।
ਕਿਉਂ ਛੱਡ ਪਰੇ?
ਮੋਬਾਈਲ ਮੇਰਾ ਕਿੱਥੇ?
ਕਿਹੜਾ ਮੋਬਾਈਲ ਤੇਰਾ? ਤੇਰੇ ਕੋਲ ਆ।
ਚੜ ਵੀ ਨਹੀਂ ਹੋ ਰਿਹਾ।
ਰੱਜਿਆ ਪਿਆ ਭਾਈ, ਇਹਨੇ ਕਾਰ ਚ ਮਾਰ ਦੇਣੀ। ਬੜੀ ਮੁਸ਼ਕਲ ਰੋਕਿਆ ਮੈਂ ਗੱਡੀ।
ਤੇਰਾ ਹੈਗਾ ਫੋਨ ਤੇਰਾ?
ਫੋਨ ਭਾਈ ਯਾਰ, ਕੀ ਨਾ ਫੋਨ ਲੈ ਕੇ ਸਾਈਡ।
ਇਹ ਗੱਡੀ ਲੈ ਕੇ ਕਿੱਥੋਂ ਆਉਣਾ ਪਿਆ ਸੀ?
ਇਹਦਾ ਫੋਨ ਚੈੱਕ ਕਰਾ ਲਓ, ਹੈਗਾ ਤੇਰੇ ਅੰਦਰ ਫੋਨ?
ਫੋਨ ਦੇ ਕੋਲ ਸਾਡੀਆਂ ਜੇਬਾਂ ਫੋਲ ਲਾ ਬੇਸ਼ੱਕ।
ਹਾਂ, ਮੁੜ ਕੇ ਫੇਰ ਕਹੂਗਾ ਮੇਰਾ ਫੋਨ ਕੱਢ ਲਿਆ।
ਟਰੱਕ ਨਾਲ ਬੱਸ ਲਾਤੀ ਆ।
ਕਿੱਦਾਂ?
ਕੀ ਹੋਇਆ?
ਉਹ ਰੱਜਿਆ ਹੋਇਆ ਸ਼ਰਾਬ ਨਾਲ।
ਦਾਰੂ ਪੀਤੀ ਦੀ ਵਿੱਚ।
ਸਾਰਾ ਟ੍ਰੈਫਿਕ ਜਾਮ ਕੀਤਾ ਮਗਰ।
ਭਾਈ, ਇਹਨੇ ਗਾਂਹ ਵੀ ਕਿਤੇ ਮਾਰ ਦੇਣਾ ਯਾਰ।
ਮਾਰਦਾ ਨਾ, ਮਾ- ਮਾਰੂਗਾ।
ਵੀਰੇ, ਮੈਂ ਕਿਸੇ ਨੂੰ
ਉਹ ਚੌਂਕੀ ਉੱਪਰ ਤੇ ਸੱਦ ਲਓ ਯਾਰ ਪੁਲਿਸ ਨੂੰ ਫੜਾ।
ਉਹ ਹੈਗਾ ਫੋਨ ਤੇਰਾ? ਫੋਨ ਹੈਗਾ ਤੇਰਾ? ਹੈ ਨਹੀਂ ਹੈਗਾ? ਉਹ ਮੋਬਾਈਲ ਕਿਹਦੇ ਕੋਲ ਇਹਦਾ?
ਇਹਦੇ ਕੋਈ
ਮੋਬਾਈਲ ਇਹ ਕੋਲੇ ਹੀ ਆ।
ਕਹਿੰਦਾ ਹੈ ਹੀ ਨਹੀਂ ਅੰਦਰ।
ਕਿੱਥੇ ਆ ਮੋਬਾਈਲ ਤੇਰਾ?
ਰਿੰਗ ਮਾਰ ਕੇ ਦੇਖ ਲਾ।
ਰਿੰਗ ਮਾਰ।
ਰਿੰਗ ਮਾਰ ਦੇ ਭਾਈ।
ਬੋਲ ਆਪਣਾ।
ਨੰਬਰ ਬੋਲ।
ਬੋਲ ਨੰਬਰ।
ਬਾਬਾ, ਦਾਰੂ ਪੀ ਕੇ
ਅਠਾਨਵੇਂ ਸੱਤ ਸੌ ਅੱਸੀ।
ਤੇਰੇ ਜੁੱਤੀਆਂ ਮਾਰ ਤੇ ਚੰਗੇ ਲੱਗਦੇ ਤੂੰ ਵੀ।
ਅਠਾਨਵੇਂ ਸੱਤ ਸੌ ਅੱਸੀ, ਅਠਾਨਵੇਂ ਸੱਤ ਸੌ ਅੱਸੀ। ਅੱਗੇ।
ਪੈਸੇ ਦੇ।
ਅੱਗੇ ਫੇਰ ਹੀ ਮੈਂ ਚਾਬੀ ਦੇਣੀ ਆ। ਅਠਾਨਵੇਂ ਅਠਾਨਵੇਂ ਸੱਤ ਸੌ ਅੱਸੀ, ਅੱਗੇ ਨੰਬਰ ਬੋਲ, ਨੰਬਰ ਬੋਲ ਆਪਣਾ।
ਅਠਾਨਵੇਂ ਸੱਤ ਸੌ ਅੱਸੀ।
ਆਹੋ, ਹੈਂ
ਅਠਾਨਵੇਂ ਸੱਤ ਸੌ ਅੱਸੀ ਇਕਹੱਤਰ ਤਿੰਨ ਸੌ ਤਿਹੱਤਰ।
ਹੈਂ, ਬੰਦਾ ਪੈਸੇ ਲੈਣੇ ਆ ਤਾਂ ਮੈਂ ਤੇਰੇ ਫੋਨ ਖੋਲਣਾ ਤਾਂ ਮੈਂ।
ਮੈਂ ਸਾਈਡ ਤੇ ਲਾਣ ਲੱਗਾ, ਆ ਜਾਓ।
ਆਹ ਦੇਖ ਲਓ ਜੀ, ਬੰਦਾ ਸ਼ਰਾਬ ਨਾਲ ਰੱਜਿਆ ਪਿਆ, ਟਰੱਕ ਚਲਾ ਰਿਹਾ ਵਾ। ਇਹਨੇ ਬੱਸ ਬੱਸ ਦੇ ਵਿੱਚ ਮਾਰੀ ਇਹਨੇ ਗੱਡੀ, ਇਹ ਗਾਂਹ ਫੇਰ ਮਾਰੂਗਾ ਕਿਸੇ ਦੇ। ਆਹ ਨੰਬਰ ਆ।
ਮਿਲ ਗਿਆ ਚਾਬੀ?
ਸਾਈਡ ਤੇ ਲਾ।
ਧਿਆਨ ਤੇ ਲਾ। ਉਹ ਨਹੀਂ ਯਾਰ, ਮੰਨੇਗਾ ਬਾਬਾ, ਉਹਨੇ ਕਿਹਾ।
ਮੈਂ ਯਾਰ ਦੱਸਦਾ ਉਹੀ ਗੱਲ ਆ।
ਮੋਟੇ ਨੇ ਮੇਰੇ ਦੁਆਲੇ ਹੋ ਜਾਣਾ ਈ ਉਹ।
ਅੱਜ ਤੇਰੀ ਮੈਂ ਦੇਣੀ ਆ।
ਉਹ ਰੱਜਿਆ ਸ਼ਰਾਬ ਨਾਲ।
ਸ਼ਰਾਬ ਨਾਲ ਰੱਜਿਆ। ਦੋ ਹਜ਼ਾਰ ਰੁਪਇਆ ਕੱਢ।
ਦੋ ਹਜ਼ਾਰ ਦੇ ਪੰਜ ਸੌ ਫੜ ਲਾ।
ਉਹ
ਨਾ ਫੋਨ ਓਏ ਮੋਟੇ ਕਰਨੇ ਆ, ਦੇਖ ਲੈ ਪਹਿਲਾਂ।
ਉਦਾਂ ਲਓ ਪੈਸੇ।
ਚਾਬੀ ਕਿੱਥੋਂ ਆ?
ਮੇਰੇ ਕੋਲ ਆ।
ਚਾਬੀ ਲਿਆ ਫੜਾ।
ਤੂੰ ਗੱਡੀ ਦਾ
ਮੈਂ ਤੈਨੂੰ ਪੁੱਛੀ ਗਿਆ ਕਿਹਾ ਚਾਬੀ ਫੜਾ ਨੂੰ। ਮੈਂ ਤੈਨੂੰ ਕਿਹਾ ਚਾਬੀ।
ਆਹ ਦੇਖ ਲਓ, ਗੱਡੀਆਂ ਲਾਤੀਆਂ। ਉਹ ਸ਼ਰਾਬ ਕਿੱਥੋਂ ਪੀ ਕੇ ਆਇਆ?
ਇਹਨੇ ਪੀਤੀ ਹੋਈ ਦੇਖੋ।
ਕਿੱਥੋਂ ਪੀ ਕੇ ਆਇਆ?
ਭਾਈ ਯਾਰ, ਖਾਲ ਲਾ ਕੇ ਆਇਆ।
ਉਹ ਲਾ ਗਿਆ ਤੂੰ ਟਰੱਕ ਐਡਾ ਚਲਾਣ ਡਿਆ, ਮਾਰੂੰਗਾ ਕਿਸੇ ਚ ਟਰੱਕ।
ਕਿੱਥੋਂ ਦੀ ਗੱਡੀ ਆ? ਗੱਡੀ ਕਿੱਥੋਂ ਦੀ ਆ?
ਜਲੰਧਰ ਦੀ।
ਕਿਹਦੀ ਆ?
ਖਾਲ
ਹੈ?
ਦੋ ਮਿੰਟ ਰੁਕੋ।
ਨਹੀਂ, ਤੂੰ ਦਾਰੂ ਪੀਤੀ ਆ? ਕਿੱਥੋਂ ਪੀ ਗਿਆ?
ਮਾਰੀ ਨਾ ਦੇ ਉਹ, ਰਹਿਣ ਦੇ, ਰਹਿਣ ਦੇ।
ਕਿੱਥੋਂ ਪੀ ਗਿਆ?
ਇੱਕ ਮਿੰਟ ਖੜ ਜਾ, ਰਹਿਣ ਦੇ, ਰਹਿਣ ਦੇ, ਇੱਥੇ ਖੜਾ ਰਹਿਣ ਦੇ।
ਇੱਧਰ ਖੜ, ਗੱਡੀ ਲੱਗ।
ਧੱਕਾ ਮੁੱਕੀ ਕਾਤੇ ਹੋ ਰਹੀ ਹੈ?
ਖੜ ਜਾ।
ਨਹੀਂ, ਇਹ ਨਹੀਂ ਸ਼ਰਾਬ।
ਧੱਕਾ ਭਾਜੀ, ਗੱਡੀ ਲਾਤੀ ਉਹਦੇ ਪਰਲੇ ਬੰਨੇ।
ਇਹ ਸ਼ਰਾਬ ਪੀ ਕੇ ਤਾਂ ਫੇਰ ਮਾਰੂਗਾ ਕਿਸੇ ਦੇ ਗਾਂਹ ਜਾ ਕੇ।
ਯਾਰ, ਇਹਨੇ ਰੱਜਿਆ, ਇਹਨੇ ਕਿਤੇ ਮਾਰ ਦੇਣੀ ਆ। ਉਹ ਆ ਜਾ ਥੱਲੇ, ਛੱਡ ਪਰੇ, ਆ ਜਾ ਓਏ, ਆ ਜਾ, ਛੱਡ ਪਰੇ।
ਕਿਉਂ ਛੱਡ ਪਰੇ?
ਮੋਬਾਈਲ ਮੇਰਾ ਕਿੱਥੇ?
ਕਿਹੜਾ ਮੋਬਾਈਲ ਤੇਰਾ? ਤੇਰੇ ਕੋਲ ਆ।
ਚੜ ਵੀ ਨਹੀਂ ਹੋ ਰਿਹਾ।
ਆ ਮਾਰੂ ਮਾਰੂ।
ਪਿਆ ਭਾਜੀ, ਇਹਨੇ ਕਾਰ ਚ ਮਾਰ ਦੇਣੀ। ਬੜੀ ਮੁਸ਼ਕਲ ਰੋਕਿਆ ਮੈਂ ਗੱਡੀ।
ਤੇਰਾ ਹੈਗਾ ਫੋਨ ਤੇਰਾ?
ਫੋਨ ਭਾਈ ਯਾਰ, ਕੀ ਨਾ ਫੋਨ ਲੈ ਕੇ ਸਾਈਡ ਮਾਰ ਕੇ।
ਇਹ ਗੱਡੀ ਲੈ ਕੇ ਕਿੱਥੋਂ ਆਉਣਾ ਪਿਆ ਸੀ?
ਇਹਦਾ ਫੋਨ ਚੈੱਕ ਕਰਾ ਲਾ, ਹੈਗਾ ਤੇਰੇ ਅੰਦਰ ਫੋਨ?
ਫੋਨ ਦੇ ਕੋਲ ਸਾਡੀਆਂ ਜੇਬਾਂ ਫੋਲ ਲੈ ਬੇਸ਼ੱਕ।
ਹਾਂ, ਮੁੜ ਕੇ ਫੇਰ ਕਹੂਗਾ ਮੇਰਾ ਫੋਨ ਕੱਢ ਲਿਆ।
ਟਰੱਕ ਨੂੰ ਬੱਸ ਲਾਤੀ ਆ।
ਕਿੱਦਾਂ?
ਕੀ ਹੋਇਆ?
ਉਹ ਰੱਜਿਆ ਸ਼ਰਾਬ ਨਾਲ।
ਦਾਰੂ ਪੀਤੀ ਦੀ ਵਿੱਚ।
ਸਾਰਾ ਟ੍ਰੈਫਿਕ ਜਾਮ ਕੀਤਾ ਮਗਰ।
ਭਾਈ, ਇਹਨੇ ਗਾਂਹ ਵੀ ਕਿਤੇ ਮਾਰ ਦੇਣਾ ਯਾਰ।
ਮਾਰਦਾ ਨਾ, ਮਾ- ਮਾਰੂਗਾ ਪੱਕਾ।
ਵੀਰੇ, ਮੈਂ ਕਿਸੇ ਨੂੰ
ਉਹ ਚੌਂਕੀ ਉੱਪਰ ਤੇ ਸੱਦ ਲਓ ਯਾਰ ਪੁਲਿਸ ਨੂੰ ਫੜਾ
ਉਹ ਹੈਗਾ ਫੋਨ ਤੇਰਾ? ਫੋਨ ਹੈਗਾ ਤੇਰਾ? ਹੈ ਨਹੀਂ ਹੈਗਾ? ਉਹ ਮੋਬਾਈਲ ਕਿਹਦੇ ਕੋਲ ਇਹਦਾ?
ਇਹਦੇ ਕੋਈ।
ਮੋਬਾਈਲ ਇਹ ਕੋਲੇ ਹੀ ਆ।
ਕਹਿੰਦਾ ਹੈ ਹੀ ਨਹੀਂ ਅੰਦਰ।
ਕਿੱਥੇ ਆ ਮੋਬਾਈਲ ਤੇਰਾ?
ਰਿੰਗ ਮਾਰ ਕੇ ਦੇਖ ਲਾ।
ਰਿੰਗ ਮਾਰ।
ਰਿੰਗ ਮਾਰ ਦੇ ਭਾਈ।
ਬੋਲ ਆਪਣਾ।
ਨੰਬਰ ਬੋਲ।
ਬੋਲ ਨੰਬਰ।
ਅਠਾਨਵੇਂ ਸੱਤ ਸੌ ਅੱਸੀ ਇਕਹੱਤਰ
ਬਾਬਾ, ਦਾਰੂ ਪੀ ਕੇ
ਅਠਾਨਵੇਂ ਸੱਤ ਸੌ ਅੱਸੀ।
ਤੇਰੇ ਜੁੱਤੀਆਂ ਮਾਰ ਤੇ ਚੰਗੇ ਲੱਗਦੇ ਤੂੰ ਵੀ।
ਅਠਾਨਵੇਂ ਸੱਤ ਸੌ ਅੱਸੀ, ਅਠਾਨਵੇਂ ਸੱਤ ਸੌ ਅੱਸੀ ਅੱਗੇ।
ਪੈਸੇ ਦੇ।
ਅੱਗੇ ਫੇਰ ਹੀ ਮੈਂ ਚਾਬੀ ਦੇਣੀ ਆ। ਅਠਾਨਵੇਂ ਅਠਾਨਵੇਂ ਸੱਤ ਸੌ ਅੱਸੀ ਅੱਗੇ ਨੰਬਰ ਬੋਲ, ਨੰਬਰ ਬੋਲ ਆਪਣਾ।
ਮੈਂ ਅਠਾਨਵੇਂ ਸੱਤ ਸੌ ਅੱਸੀ
ਆਹੋ ਹੈਂ ਤੇਰਾ
ਅਠਾਨਵੇਂ ਸੱਤ ਸੌ ਅੱਸੀ ਇਕਹੱਤਰ ਤਿੰਨ ਸੌ ਤਿਹੱਤਰ।
ਹੈਂ ਬੰਦਾ ਪੈਸੇ ਲੈਣੇ ਆ ਤਾਂ ਮੈਂ ਤੇਰੇ ਫੋਨ ਖੋਲਣਾ ਤਾਂ ਮੈਂ।
ਮੈਂ ਸਾਈਡ ਤੇ ਲਾਉਣ ਲੱਗਾ, ਆ ਜਾਓ।
ਆਹ ਦੇਖ ਲਓ ਜੀ, ਬੰਦਾ ਸ਼ਰਾਬ ਨਾਲ ਰੱਜਿਆ ਪਿਆ, ਟਰੱਕ ਚਲਾ ਰਿਹਾ ਵਾ। ਇਹਨੇ ਬੱਸ ਬੱਸ ਦੇ ਵਿੱਚ ਮਾਰੀ ਇਹਨੇ ਗੱਡੀ, ਇਹ ਗਾਂਹ ਫੇਰ ਮਾਰੂਗਾ ਕਿਸੇ ਦੇ। ਆਹ ਨੰਬਰ ਆ।
ਮਿਲ ਗਿਆ ਚਾਬੀ?
ਸਾਈਡ ਤੇ ਲਾ।
ਧਿਆਨ ਤੇ ਲਾ। ਉਹ ਨਹੀਂ ਯਾਰ, ਮੰਨੇਗਾ ਬਾਬਾ, ਉਹਨੇ ਕਿਹਾ।
ਮੈਂ ਯਾਰ ਦੱਸਦਾ ਉਹੀ ਗੱਲ ਆ।
ਮੋਟੇ ਨੇ ਮੇਰੇ ਦੁਆਲੇ ਹੋ ਜਾਣਾ ਈ ਉਹ।
ਫੋਨ ਕਿੱਥੇ ਕੋਈ ਨਹੀਂ।